ਇਹ ਪ੍ਰਦਰਸ਼ਨਕਾਰੀ ਸੀ ਤੇ ਨਾਲ ਉਹਨਾਂ ਦੇ ਪੁਲਿਸ ਦੇ ਨਾਲ ਕਾਫੀ ਜਿਹੜਾ ਉਹਨਾਂ ਦਾ
ਕਰਨਾ ਸੀ, ਉਹ ਭਾਵੇਂ ਡਰਾ ਧਮਕਾ ਲਿਆ, ਪਰ ਉਹ ਬਖਸ਼ੇ ਨਹੀਂ ਜਾਣਗੇ, ਇਹ ਤੁਹਾਨੂੰ
ਸੂਰਜ ਆਈਡੀ ਪਿੱਛੇ ਕਰੀ।
ਇੱਕ ਮਿੰਟ, ਠੀਕ ਹੈ, ਮੈਂ ਮਾੜੀ ਜੀ ਛੋਟੀ ਜਿਹੀ ਗੱਲ ਦੱਸ ਦੇਵਾਂ ਕਿ ਵਿਜੇ ਸਾਪਲਾ ਜੀ ਤੁਹਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ ਤੇ ਐਸਸੀ ਲੋਕਾਂ ਨਾਲ ਸੰਬੰਧ ਰੱਖਦੇ ਨੇ ਤੇ ਐਸਸੀਆਂ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ ਹਮੇਸ਼ਾ। ਤੁਹਾਡੇ ਭਾਈਚਾਰੇ ਦੇ ਲੋਕ ਨੇ, ਤੁਹਾਨੂੰ ਡਰਾਉਣ ਵਾਸਤੇ ਡਰਨ ਦੀ ਕਿਸੇ ਲੋੜ ਨਹੀਂ ਹੈ, ਤੁਹਾਡੇ ਹੱਕਾਂ ਦੇ ਖਾਤਰ ਖੜਨਗੇ, ਜਿੱਥੋਂ ਤੱਕ ਜਾਣਾ ਪਿਆ ਜਾਣਗੇ।
ਤੁਹਾਡੇ ਹੁਣ ਕੋਈ ਗੱਲ ਤੁਹਾਡੇ ਜੋ ਕੋਈ ਕਹਿਣ ਵਾਲੀ ਹੈ ਤੇ ਮੈਨੂੰ ਕਹਿ ਦਿਓ।
ਤੋਂ ਹਨਾ ਜਿਹੜੇ ਵੀ ਫੜੇ ਆ, ਜਿਨ੍ਹਾਂ ਤੇ ਪਰਚੇ ਹੋਏ ਆ ਹਨਾ, ਵੀ ਉਹਨਾਂ ਨੂੰ ਤਾਂ ਛੱਡਣਾ ਹੀ ਛੱਡਣਾ, ਸਾਡੇ ਸਰਪੰਚ ਨੂੰ ਵੀ ਨਾਲ ਛੱਡਿਆ ਜਾਵੇ, ਕਿਉਂਕਿ ਉਹਦੇ ਕਰਕੇ ਹਨਾ ਵੀ ਅਸੀਂ ਉਹਦੇ ਨਾਲ ਹੀ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਖੜਾ ਕੀਤਾ। ਇਹ ਥੋੜਾ ਵੀ ਜੇ ਉਹ ਮਤਲਬ ਕਿ ਅਸੀਂ ਗਰੀਬ ਆ ਤਾਂ ਸਾਡੇ ਚੋਂ ਜੇ ਕੋਈ ਕੋਈ ਕਦਮ ਚੱਕਦਾ ਕੋਈ। ਸਰ, ਸਾਡੇ ਉਹ ਜਿਹੜਾ ਛੱਪੜ ਆ ਹਨਾ, ਉਹ ਕਹਿੰਦੇ ਸੀਗੇ ਵੀ ਮੰਨ ਲਾ ਨਾ ਇੱਥੇ ਕੋਈ ਵਧੀਆ ਕੋਈ ਜਗ੍ਹਾ ਬਣਾਉਣੀ, ਤੁਹਾਨੂੰ ਪਤਾ ਹੀ ਕਿੱਦਾਂ ਦਾ ਛੱਪੜ, ਉਹ ਕਿੰਨਾ ਗੰਦਾ, ਉੱਥੇ ਕੋਈ ਵਧੀਆ ਕੋਈ ਪਾਰਕ ਵਗੈਰਾ ਤੇ ਕੁਝ ਵੀ ਬਣਾਉਣਾ, ਹਾਂ ਕੁਝ ਵੀ ਬਣਾਉਣ ਲੱਗਿਆ ਸੀਗਾ ਸਾਡਾ ਸਰਪੰਚ ਕੁਲਦੀਪ ਸਿੰਘ। ਤੇ ਦੂਜਾ ਸਰਪੰਚ ਉਹ ਕੌਣ, ਉਹ ਪੱਪੂ ਬੋਲਦਾ, ਕਹਿੰਦਾ ਹਾਂ ਹਾਂ ਇਹ ਮੈਂ ਜਗ੍ਹਾ ਖਰੀਦਣੀ ਆ। ਅੱਜ ਤੀਕ ਦੀ ਜੁਗੜਿਆਂ ਦੀ ਉਹ ਜਗ੍ਹਾ ਪਈ ਆ ਛੱਪੜ ਵਾਲੀ ਗੰਦੀ ਜਗ੍ਹਾ, ਅੱਜ ਤੀਕ ਦੀ ਤਾਂ ਉਹ ਖਰੀਦੀ ਨਹੀਂ ਗਈ। ਤੇ ਜਦੋਂ ਉਹ ਵਿਚਾਰਾ ਸਰਪੰਚ ਕੁਲਦੀਪ ਉੱਥੇ ਕੁਝ ਬਣਾਉਣ ਲੱਗਾ, ਅੱਜ ਉਹਨੂੰ ਖਰੀਦਣੀ ਆ ਗਈ। ਵੀ ਮੰਨ ਲਾ ਉਹਦੇ ਤੇ ਮੱਚ ਰਿਹਾ ਇੱਕ ਹਿਸਾਬ ਦਾ, ਵੀ ਜਦੋਂ ਉਹ ਕੁਝ ਵੀ ਚੰਗਾ ਕਰਨ ਲੱਗਦਾ ਕਰਨ ਨਹੀਂ ਦਿੰਦਾ ਉਹਨੂੰ। ਵੀਰੇ ਕਿੱਧਰ ਨੂੰ ਗੱਲ ਗਈ ਸਰ? ਘਰੇ ਆ ਕੇ ਕਿਸੇ ਦੀ ਵੀ ਕੋਈ ਵੀ ਆ, ਤੁਸੀਂ ਵੀ ਆ ਕੁਛ ਨਾ ਕੁਛ ਉੱਠੇ ਹੋ ਹਨਾ ਸਰ, ਤੁਹਾਨੂੰ ਹੀ ਘਰੇ ਆ ਕੇ ਕੋਈ ਤੁਹਾਡੀ ਬੇਇੱਜ਼ਤੀ ਕਰੇਗਾ, ਨਹੀਂ ਸਹਿਣ ਕਰੋਗੇ ਨਾ ਸਰ? ਕੋਈ ਵੀ ਹਾਂਜੀ, ਉਹਦੇ ਘਰੇ ਆ ਕੇ ਉਹਨੂੰ ਧੱਕੇ ਮਾਰਨੇ, ਥੱਪੜ ਮਾਰਨੇ, ਇਹ ਕਿਤੇ ਵੀ ਜਾਇਜ਼ ਗੱਲ ਨਹੀਂ ਹੈਗੀ ਕਿ ਬਈ ਅਸੀਂ ਤਾਂ ਸਾਰੇ ਉਹਦੇ ਨਾਲ ਹੋਵਾਂਗੇ ਜਦੋਂ ਉਹਦੇ ਅਗਲੇ ਦੇ ਘਰੇ ਆ ਕੇ-
ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ।
ਤੁਹਾਡੇ ਨਾਲ ਖੜੇ ਆ ਸਾਰੇ ਜਣੇ ਨਾਲ ਖੜੇ ਆ।
ਹਾਂਜੀ, ਤੇ ਅਸੀਂ ਵੀ ਬਸ ਸਰਪੰਚ ਨੂੰ ਵੀ ਉਹਦੇ ਤੇ ਜਿਹੜੀ ਕਾਰਵਾਈ ਜਿਹੜੀ ਉਹਦੇ ਕੁੱਟ ਮਾਰੀ ਨਹੀਂ ਹੋਈ ਜਾਂਦੀ, ਉਹਦੇ ਨੌ ਵਿਚਾਰੇ ਤੱਕ ਦੇ ਉਹਦੇ ਵੱਢ ਤੇ।
ਸਰਪੰਚ ਵੀ ਆਊਗਾ ਬਾਹਰ, ਬਾਕੀ ਵੀ ਆਣਗੇ। ਔਰ ਗੱਲ ਇੰਨੀ ਨਹੀਂ, ਇਕੱਲੇ ਉਹ ਹੀ ਨਹੀਂ ਆਣਗੇ।
ਹਾਂਜੀ।
ਜਿਨ੍ਹਾਂ ਨਾਲ ਉਹਨਾਂ ਨੇ ਕੁੱਟਮਾਰ ਕੀਤੀ, ਜਿਨ੍ਹਾਂ ਨੇ ਆ ਹੋਈ, ਉਹਨਾਂ ਦੇ ਉੱਤੇ ਵੀ ਕਾਰਵਾਈ ਕਰਵਾਵਾਂਗੇ।
ਸਰ, ਬਾਕੀ ਹੁਣ ਪੱਪੂ ਉਹ ਗਮਦੂਰ ਮੁੱਕਰੀ ਜਾਂਦਾ ਨਾ ਵੀ ਮੈਂ ਫੈਰ ਨਹੀਂ ਕੀਤੇ ਕੋਠੇ ਤੇ, ਉਹਦੇ ਖੁਦ
ਵੀਡੀਓ
ਉਹ ਵੀਡੀਓ ਹੈਗੀ ਆ।
ਸਰ ਜੀ, ਇੱਕ ਹੱਥ ਬੰਨ੍ਹ ਕੇ ਬੇਨਤੀ ਸਾਡੀ ਸਾਡੀ ਗਰੀਬਾਂ ਦੀ ਕੋਈ ਜ਼ਿੰਦਗੀ ਨਹੀਂ ਰਹੇਗੀ ਜਦੋਂ ਸਾਡੇ ਨਾਲ ਇੰਨਾ ਧੱਕਾ
ਸਾਪਲਾ ਸਾਰੇ ਇਸ ਤੋਂ ਬਾਅਦ ਤੋਂ ਬਾਅਦ ਕਮਿਸ਼ਨ
ਮੈਂ ਦਿੱਲੀ ਜਾ ਕੇ ਕਮਿਸ਼ਨ 'ਚ ਵੀ ਗੱਲ ਕਰਾਂਗਾ।
ਸਰ, ਇਹ ਮੇਰੇ ਬ੍ਰਦਰ ਦੇ ਬੇਟੇ ਆਈ, ਉਹਨਾਂ ਐਡੇ ਐਡੇ ਕਾਗੇ, ਉਹ ਹਜੇ ਨਾ ਮਤਲਬ ਕਿ ਗਿਆ ਹੀ ਸੀਗਾ ਇਹ ਡਾਕਟਰ ਕੋਲ ਦਵਾਈ ਲੈਣ, ਉੱਥੋਂ ਚੱਕ ਲਏ। ਭੋਰਾ ਭੋਰਾ ਜਵਾਕ ਆ, ਇਹਨਾਂ ਨੂੰ ਕੌਣ ਖਵਾਊਗਾ ਜੇ ਉਹ ਉੱਥੇ ਬੈਠਾ ਤਾਂ? ਭੋਰਾ ਜਵਾਕ ਆ ਜੇ, ਮੇਰੇ ਬ੍ਰਦਰ ਦਾ ਬੇਟਾ ਹੀ ਇਹ।
ਆਈਡੀਆ ਪਿੱਛੇ ਰੱਖੋ।
ਛੱਡਿਆ ਸੀ ਤੇ ਪਹਿਲੀ ਵਾਰੀ ਸਾਨੂੰ ਇਹਨੇ ਜੰਗ ਨਹੀਂ ਜਿੱਤਣ ਦਿੱਤਾ, ਜਿਹੜਾ ਸਾਡਾ ਨੁਕਸਾਨ ਕਰਿਆ। ਹੁਣ ਤੁਹਾਨੂੰ ਅੰਦਰ ਰੱਖਿਆ ਜਿਹੜਾ ਖੋਲ ਕੇ, ਸਾਡੇ ਕੋਲ ਚਾਬੀਆਂ ਹੈ ਨਹੀਂ, ਐਡਾ ਨੁਕਸਾਨ ਕਰਿਆ ਭਾਈ ਭੁੱਲ।
ਤੋੜ ਭੰਨ ਕੀਤੀ ਸਰਕਾਰ?
ਤੋੜ ਸਾਡੇ ਇੱਕ ਦਿਨ ਜੀ ਦਸ।
ਭਾਈ ਸਾਹਿਬ, ਆਈਡੀ ਥੱਲੇ ਰੱਖੋ, ਆਈਡੀ ਇੱਧਰ ਲੈ ਯਾਰ।
ਨੇੜੇ ਵੀਰੇ, ਇੱਧਰ ਆ ਜਾ, ਇੱਧਰ ਆ ਜਾ ਬਈ।
ਇਹ ਇਹ ਬੰਦੇ ਨੇ ਕਰਵਾਈ ਆ, ਸਾਡੇ ਦੋ ਤਰ੍ਹਾਂ ਬੰਦਿਆਂ ਨੇ ਬਸ। ਇਹ ਦੋ ਗੁਆਂਢੀ ਸਾਡੇ, ਇੱਕ ਉਹ ਆ ਜੀ। ਇਹ ਦੋ ਤਿੰਨ ਬੰਦੇ ਆ ਜਿਹੜੇ ਸਾਡੇ।
ਸ਼ੁਰੂ ਕਿੱਥੋਂ ਹੋਇਆ?
ਇੱਥੋਂ ਸ਼ੁਰੂ ਹੋਇਆ ਸੀ ਜੀ।
ਸੀਵਰੇਜ ਦਾ ਕੀ ਸੀ ਰੌਲਾ?
ਸੀਵਰੇਜ ਆਵੇ ਇੱਥੋਂ ਕਰੇ ਸ਼ੁਰੂ ਕਰਿਆ ਸੀ ਜੀ, ਚਾਲੂ ਕਰਦੇ ਸੀ ਤਾਂ। ਇਹ ਸਾਡੇ ਪਿੰਡ 'ਚ ਪਾਣੀ ਪਿੰਡ ਨੂੰ ਗੰਦਾ ਜੀ, ਉਹ ਸਾਡਾ ਛੱਪੜ ਦਾ ਹਾਲ ਵੇਖਿਆ ਲੰਘਦੇ ਟੱਪਦੇ ਕਰੇ, ਐਡਾ ਗੰਦਾ ਵਾਲਾ ਗੱਲ ਹੀ ਛੱਡ ਦਿਓ। ਸਾਡੇ ਪਸ਼ੂ ਅਸੀਂ ਆਪ ਬਣਾਉਂਦੇ ਸੀ ਛੱਪੜਾਂ ਦੇ ਵਿੱਚ, ਐਡਾ ਸੋਹਣਾ ਪਾਣੀ ਸੀ ਤੇ ਜਿਹੜਾ ਇਹਨਾਂ ਲੋਕਾਂ ਨੇ ਸਾਡਾ ਪਾਣੀ ਦਾ ਨਾਸ ਕਰਤਾ ਆਹ ਗੰਦਾ ਪਾਣੀ ਪਾਉਣ ਨਾਲ।
ਖਾਲੀ ਦਾ ਰੌਲਾ ਸੀਗਾ।
ਹਾਂ,
ਉਹ ਖਾਲੀ ਜਾਂਦਾ ਸੀ ਵੀ ਇਹ ਖਾਲੀ ਆਦਾ ਪਾਣੀ ਉਧਰ ਹੀ ਕੱਢ। ਪਹਿਲਾਂ ਪਾਈਪ ਉਧਰ ਦੀ ਜਾਂਦੀ ਸੀ, ਉਹ ਕਰਤੇ ਉਹਨਾਂ ਨੇ ਬੰਦ ਤੇ ਮੁੜ ਕੇ
ਪਹਿਲਾਂ ਉੱਧਰ ਦੀ ਜਾਂਦੇ ਸੀ।
ਬਾਈ ਪਿੱਛੇ ਨੂੰ ਹੋ ਜਾ ਯਾਰ ਸੂਰਜ ਵੀਰੇ। ਅੱਛਾ ਬਾਈ।
ਇੱਧਰ ਦੀ ਕੱਢਦਾ ਸੀ, ਉਹਨਾਂ ਵੀ ਮੈਂ ਨਹੀਂ ਜਾਣਾ ਵੀ ਆਦਾ ਉਧਰ ਦੀ ਕੱਢ। ਉਹਨਾਂ ਜਦੋਂ ਇਸ ਗੱਲ ਬਣੀ ਆ ਤੇ ਮੁੜ ਕੇ ਤੜਕੇ ਮੁੜ ਕੇ ਦੇਖਣ ਗਏ, ਉਹਨਾਂ ਉਹਨਾਂ ਦੀ ਮਿੱਟੀ ਸੀ ਵੀ ਡੰਗ ਵਾਲਾ।
ਅੱਜ ਪਿੰਡ ਚੰਦਭਾਨ ਵਿਖੇ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਵਿਜੇ ਸਾਂਪਲਾ ਜੀ ਆਏ ਆ। ਚੰਦਭਾਨ ਪਿੰਡ ਵਿੱਚ ਪਿਛਲੇ ਦਿਨੀ ਕਾਫੀ ਇੱਕ ਮੰਦਭਾਗੀ ਘਟਨਾ ਘਟੀ ਹੈ, ਜਿਹਦੇ ਸੰਬੰਧ ਦੇ ਵਿੱਚ ਅੱਜ ਇੱਥੇ ਉਹ ਦੌਰੇ ਤੇ ਆਏ ਆ ਤੇ ਮੁਆਇਨਾ ਕਰ ਰਹੇ ਆ ਤੇ ਘਰ ਪਰਿਵਾਰ ਨੂੰ ਮਿਲ ਰਹੇ ਆ।
ਆ ਸੀ ਐਲਸੀਡੀ ਇੱਥੋਂ ਆ ਗੜਾਸੇ ਮਾਰੇ, ਆ ਦੇਖੋ ਆ ਗੜਾਸੇ ਮਾਰ ਮਾਰ ਸਾਹਮਣੇ।
ਬਹੁਤ ਗਲਤ ਕੀਤਾ ਜੀ।
ਕੁਛ ਵੀ ਮੈਂ ਕਹਿੰਦਾ ਉਹ ਇਹਨਾਂ ਨੂੰ ਪਰਚਾ ਦੇਤਾ ਜਿਹੜਾ ਤੁਸੀਂ ਦੱਸਦੇ ਹੋ ਉਹ ਦੇਤਾ, ਉਹਨਾਂ ਨੂੰ ਕੁਛ ਵੀ ਨਹੀਂ ਕਿਹਾਗਾ।
ਖੜ ਜਾ ਹੁਣ ਇੱਕ ਮਿੰਟ।
ਇਹ ਜਿਹੜੇ ਦੂਜੇ ਗੁੰਡੇ ਪੱਪੂ ਦੇ ਬੰਦਿਆਂ ਨੇ ਜਿਹੜੀ ਇਹ ਗੁੰਡਾਗਰਦੀ ਕੀਤੀ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਆ।
ਉਹ ਵੀ ਪਿੰਡ ਦੇ ਬੰਦੇ ਸੀਗੇ।
ਪਿੰਡ ਦੇ ਬੰਦੇ
ਪਿੰਡ ਦੇ ਆ, ਨਾਲ ਹੀ ਪਿੱਛੇ ਅੱਡਾ ਖੜਾ ਬਣਾਈ ਬੈਠਾ ਦੇ ਬਾਹਰ।
ਉਹ ਪਿਛਲੇ ਕਾਫੀ ਦਿਨਾਂ ਤੋਂ ਮੀਡੀਆ ਦੇ ਵਿੱਚ ਤੁਹਾਡੇ ਮਾਧਿਅਮ ਦੇ ਨਾਲ ਹੀ ਸਾਡੇ ਤੱਕ ਇਹ ਗੱਲ ਪਹੁੰਚੀ ਸੀ ਕਿ ਇੱਥੇ ਬੜਾ ਅਨਿਆਏ ਹੋਇਆ, ਅਤਿਆਚਾਰ ਹੋਇਆ। ਅੱਜ ਉਹਦੀ ਜੀਂਦੀ ਜਾਗਦੀ ਤਸਵੀਰ ਮੈਂ ਸਰਪੰਚ ਦੇ ਘਰ ਦੀ ਦੇਖ ਰਿਹਾ। ਸਰਪੰਚ ਜਿਹੜਾ ਜਿਹੜਾ ਪਿੰਡ ਦਾ ਇੱਕ ਮੋਹਤਬਰ, ਸਭ ਤੋਂ ਪੀਰੀ- ਜਿਹੜੇ ਨੰਬਰ ਇੱਕ ਦਾ ਨਾਗਰਿਕ ਹੁੰਦਾ ਹੈ, ਜੇ ਉਹਦਾ ਹੀ ਇਹ ਹਾਲ ਹੈ ਤੇ ਫਿਰ ਬਾਕੀ ਕਿਸੇ ਦਾ ਕੀ ਹੋ ਸਕਦਾ ਹੈ? ਰਾਜਨੀਤਿਕ ਰੰਜਿਸ਼ਾਂ ਹੋ ਸਕਦੀਆਂ, ਪਰ ਘਰਾਂ ਦੇ ਉੱਤੇ ਹਮਲੇ ਹੋਣੇ ਔਰ ਇਦਾਂ ਦੀ ਗੱਲ। ਔਰ ਦੂਸਰਾ ਸਭ ਤੋਂ ਵੱਡੀ ਗੱਲ ਜਿਹੜੇ ਕਿ ਰੰਜਿਸ਼ਾਂ ਜਾਂ ਲੜਾਈਆਂ ਝਗੜੇ ਪਿੰਡਾਂ 'ਚ ਹੁੰਦੇ ਆ, ਪਰ ਉਹਨਾਂ ਝਗੜਿਆਂ ਨੂੰ ਸਰਕਾਰ ਜਿਹੜੀ ਆ ਉਹ ਨਜਿੱਠਣ ਲਈ ਕੰਮ ਕਰਦੀ ਆ, ਨਾ ਕਿ ਕਿਸੇ ਪੱਖ ਦੀ ਗੱਲ ਕਰਦੀ ਆ। ਇੱਥੇ ਆਣ ਕੇ ਸਾਨੂੰ ਦੇਖਣ ਨੂੰ ਇਹ ਮਿਲਿਆ ਕਿ ਇੱਕ ਪੱਖ ਦੇ ਉੱਤੇ ਸਰਪੰਚ ਦਾ ਜਿਹੜਾ ਪੱਖ ਆ, ਜੋ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਦੇ ਤੇ ਅਤਿਆਚਾਰ ਹੋਇਆ, ਉਹਦੇ ਤੇ ਕੁੱਟਮਾਰ ਹੋਈ, ਉਹਨਾਂ ਤੇ ਲਾਠੀਚਾਰਜ ਹੋਇਆ ਔਰ ਉਹਨਾਂ ਦੇ ਉੱਤੇ ਹੀ ਐਫ ਆਈ ਆਰ ਹੋਈ। ਜਦਕਿ ਦੂਸਰੀਆਂ ਜਿਹੜੀਆਂ ਸੀ ਮੀਡੀਆ ਦੇ ਮਾਧਿਅਮ ਨਾਲ ਗੋਲੀਆਂ ਚੱਲਦੀਆਂ ਵੀ ਦੇਖੀਆਂ, ਉਹ ਵੀਡੀਓ ਵੀ ਦੇਖੀ ਮੈਂ ਔਰ ਬਾਕੀ ਘਟਨਾ ਦੀ ਵੀ ਜਾਣਕਾਰੀ ਲਈ। ਤੇ ਜੇ ਉਹ ਐਸੇ ਹਾਲਾਤਾਂ ਦੇ ਵਿੱਚ ਪਬਲਿਕ ਦੇ ਵਿੱਚ ਜਾਂ ਦੂਸਰਿਆਂ 'ਚ ਆਪਸੀ ਰੰਜਿਸ਼ਾਂ ਹੁੰਦੀਆਂ, ਪਰ ਸਰਕਾਰਾਂ ਦਾ ਕੰਮ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ, ਉਹਨਾਂ ਨੂੰ ਠੀਕ ਕਰਨਾ ਹੁੰਦਾ, ਨਾ ਕਿ ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਹੁੰਦਾ। ਔਰ ਇੱਥੇ ਮੈਂ ਕਹਾਂਗਾ ਕਿ ਵੀ ਪ੍ਰਸ਼ਾਸਨ ਵੱਲੋਂ ਗੁੰਡਾਗਰਦੀ ਨੂੰ ਪ੍ਰੋਤਸਾਹਿਤ ਕੀਤਾ ਗਿਆ। ਔਰ ਇਹ ਜੇ ਇਹਨੂੰ ਦੇਖ ਕੇ ਕਹਿ ਦਈਏ ਕਿ ਹਰ ਹੁਣ ਦੇ ਹਾਲਾਤ ਦੇਖ ਕੇ, ਕਿਉਂਕਿ ਮੈਂ ਬਾਕੀਆਂ ਨੂੰ ਮਿਲਾਂਗਾ ਵੀ, ਹਲੇ ਫਰੀਦਕੋਟ ਵੀ ਮਿਲਾਂਗਾ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਮਿਲਾਂਗਾ, ਉਹਨਾਂ ਤੋਂ ਵੀ ਗੱਲ ਦੀ ਜਾਣਕਾਰੀ ਲਾਂਗਾ।
ਕਿ ਵੀ ਇਹ ਅ- ਜਿਹੜਾ ਇੱਕ ਪੱਖ ਇੱਕ ਪਾਸੜੀ ਜਿਹੜੀ ਆ, ਉਹ ਕਾਰਵਾਈ ਕਿਉਂ ਕੀਤੀ ਗਈ ਹੈ। ਔਰ ਜੋ ਮੈਨੂੰ ਦੱਸਿਆ ਕਿ ਇੱਥੇ ਕਾਫੀ ਲੋਕ ਜਿਹੜੇ ਆ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਕ- ਲਗਭਗ ਤੀਹ ਪੰਤਾਲੀ ਲੋਕਾਂ ਨੂੰ, ਕਿ ਇੱਕ ਪਿੰਡ ਦੇ ਪੰਤਾਲੀ ਲੋਕਾਂ ਦੇ ਉੱਤੇ ਪਰਚਾ ਦਰਜ ਕਰ ਦੇਣਾ, ਔਰ ਨੈਚੁਰਲੀ ਹੈ ਕਿ ਬਾਕੀਆਂ ਦੇ ਉੱਤੇ ਵੀ ਹੋਏ ਹੋਣਗੇ ਜਿਹੜੇ ਉਹ ਘਰੋਂ ਦੌੜ ਗਏ।
ਪੰਤਾਲੀ ਦੌੜ ਗਏ।
ਇੱਕ ਤਰੀਕੇ ਨਾਲ ਤਾਂ ਪੂਰਾ ਪਿੰਡ ਉਜਾੜਨ ਦੀ ਗੱਲ ਜਿਹੜੀ ਆ, ਉਹ ਇਸ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਔਰ ਇਹ ਜਿਹੜਾ ਅਨਿਆਏ ਇਹ ਕਿਤੇ ਵੀ ਬਰਦਾਸ਼ਤ ਨਹੀਂ ਹੋ ਸਕਦਾ। ਸੋ ਉਹਦੇ ਲਈ ਅਸੀਂ ਹੁਣ ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਪਿੰਡ ਦੇ ਲੋਕ ਆ, ਜਿੱਥੇ ਵੀ ਹੋਣਗੇ, ਉਹਨਾਂ ਨੂੰ ਵੀ ਸੰਪਰਕ ਕਰਕੇ ਕਰਾਂਗੇ, ਔਰ ਨਾਲ ਨਾਲ ਅਸੀਂ ਇਹ ਕਹਾਂਗੇ ਕਿ ਅਸੀਂ ਸਾਰੀ ਪਾਰਟੀ ਜਿਹੜੀ ਹੈ ਔਰ ਉਹ ਪੀੜਿਤ ਪਰਿਵਾਰਾਂ ਦੇ ਨਾਲ ਖੜੀ ਹੈ, ਔਰ ਉਹਨਾਂ ਦੇ ਲਈ ਇਨਸਾਫ ਲਈ ਅਸੀਂ ਹਰ ਲੜਾਈ ਲੜਾਂਗੇ।